ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਜਿਉਂਦਾ ਜਾਗਦਾ ਸਬੂਤ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦਾ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਲੈ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਜਾਊ। ਆਏ ਦਿਨ ਕਿਸੇ ਨਾ ਕਿਸੇ ਨੌਜਵਾਨ ਦੀ ਜ਼ਿੰਦਗੀ ਜ਼ਰੂਰ ਖਤਮ ਹੋ ਰਹੀ ਹੈ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਹੇਮੰਤ ਮਿੱਤਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Awaz India Today ਤੇ ਅੱਜ ਅਸੀਂ ਗੱਲ ਕਰਾਂਗੇ ਬਠਿੰਡਾ ਦੇ ਵਿੱਚੋਂ ਮਿਲੀ ਇਸ ਲਾਸ਼, ਜਿਹੜੀ ਕਿ ਮੁੱਢਲੀ ਤਫਤੀਸ਼ ਤੋਂ ਇਹ ਲੱਗਦਾ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਇਸ ਬੰਦੇ ਦੀ ਮੌਤ ਹੋਈ ਹੋਊਗੀ, ਕਿਉਂਕਿ ਉਸ ਦੇ ਆਲੇ ਦੁਆਲੇ ਕਾਫੀ ਸਾਰੀਆਂ ਸਰਿੰਜਾਂ, ਪੰਨੀਆਂ ਜਿਨ੍ਹਾਂ ਦੇ ਉੱਤੇ ਨਸ਼ਾ ਕੀਤਾ ਜਾਂਦਾ ਹੈ, ਉਹ ਖਿਲਰੇ ਹੋਏ ਸੀ। ਇਉਂ ਲੱਗਦਾ ਹੈ ਕਿ ਜਿਵੇਂ ਇੱਥੇ ਲੋਕ ਨਸ਼ਾ ਕਰਨ ਆਉਂਦੇ ਸੀ, ਕਿਉਂਕਿ ਉਹ ਜਗ੍ਹਾ ਵੀਰਾਨ ਪਈ ਸੀ, ਖਾਲੀ ਪਈ ਜਗ੍ਹਾ। ਔਰ ਸਭ ਤੋਂ ਵੱਡੀ ਔਰ ਮੰਦਭਾਗੀ ਗੱਲ ਇਹ ਹੈ ਕਿ ਉਸ ਦੇ ਬਿਲਕੁਲ ਨਾਲ ਹੀ ਬਠਿੰਡਾ ਰੇਂਜ ਦੇ ਇੱਕ ਉੱਚ ਅਧਿਕਾਰੀ ਦੀ ਰਿਹਾਇਸ਼ ਦਾ ਹੋਣਾ ਔਰ ਬਠਿੰਡਾ ਦਾ ਉਹ ਚੌਂਕ ਜਿਹੜਾ ਕਿ ਹਮੇਸ਼ਾ ਚੱਲਦਾ ਰਹਿੰਦਾ ਹੈ, ਜਿੱਥੇ ਲੋਕਾਂ ਦੀ ਆਵਾਜਾਈ ਬਣੀ ਰਹਿੰਦੀ ਹੈ, ਜਲੇਬੀ ਚੌਂਕ ਦੇ ਨੇੜੇ ਦੀ ਇਹ ਜਗ੍ਹਾ ਜਿੱਥੇ ਇੱਕ ਵਿਅਕਤੀ ਮ੍ਰਿਤ ਪਾਇਆ ਗਿਆ। ਔਰ ਉੱਥੇ ਮੌਜੂਦ ਜਿਹੜੇ ਲੋਕ ਸੀ, ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਜਿਹੜੇ ਸਵਾਲ ਸੀ ਉਹ ਬਹੁਤ ਹੀ ਸ਼ੱਕੀ ਜਵਾਬ ਸੀ, ਕਿਉਂਕਿ ਉਹ ਵੀ ਕਿਸੇ ਇਉਂ ਲੱਗਦਾ ਹੈ ਕਿ ਕਿਵੇਂ ਕੁਛ ਨਾ ਕੁਛ ਉਹ ਲੁਕਾਉਣ ਜਾ ਰਹੇ ਨੇ, ਜਾਂ ਸਰਕਾਰ ਦੀਆਂ ਪੋਲਾਂ ਖੁੱਲਣ ਤੋਂ ਡਰਦੇ ਨੇ, ਜਾਂ ਉਹਨਾਂ ਦੀਆਂ ਆਪਦੀਆਂ ਨਲਾਇਕੀਆਂ ਸਾਹਮਣੇ ਆਉਂਦੀਆਂ ਨੇ। ਤੇ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ, ਉੱਥੇ ਸਾਡੇ ਪੱਤਰਕਾਰ ਪਹੁੰਚੇ ਹੋਏ ਨੇ। ਉਹਨਾਂ ਨੇ ਜਦੋਂ ਗੱਲ ਕੀਤੀ ਸਹਾਰਾ ਵੈਲਫੇਅਰ ਵਾਲਿਆਂ ਨਾਲ ਜਿਹੜੇ ਉਸ ਦੀ ਲਾਸ਼ ਨੂੰ ਲੈ ਕੇ ਜਾਣ ਆਏ ਸੀ, ਔਰ ਉੱਥੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ, ਤੇ ਉਹਨਾਂ ਨੇ ਕੀ ਕਿਹਾ।
ਸਰ, ਸਾਡੇ ਕੋਲ ਅੱਧਾ ਕੁ ਘੰਟਾ ਪਹਿਲੇ ਇਨਫੋਰਮੇਸ਼ਨ ਆਈ ਸੀ ਕਿ ਬਠਿੰਡਾ ਕਚਹਿਰੀਆਂ ਜਲੇਬੀ ਚੌਂਕ ਦੇ ਨੇੜੇ ਇੱਕ ਖਾਲੀ ਪਲਾਟ, ਖੰਡਰ ਪਲਾਟ ਪਿਆ, ਉਹਦੇ ਵਿੱਚ ਇੱਕ ਡੈੱਡ ਬੋਡੀ ਪਈ ਸੀ। ਅਸੀਂ ਸਿਵਲ ਲਾਈਨ ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ। ਸਿਵਲ ਲਾਈਨ ਪੁਲਿਸ ਮੌਕੇ ਤੇ ਕਾਰਵਾਈ ਤੋਂ ਬਾਅਦ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਵਿੱਚ ਰੱਖ ਰਹੇ ਆ। ਇਹ ਸ਼ੱਕੀ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਲੱਗਦੀ ਆ ਜੀ, ਬਾਕੀ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ।
ਇਹ ਖੂਨ ਕਿੱਥੇ ਨਿਕਲਦਾ ਸੀ ਤੇ ਬਲੱਡ?
ਇਹ ਖੂਨ ਨੱਕ ਤੋਂ ਨਿਕਲਿਆ ਸਰ, ਇਹ ਖੂਨ ਨੱਕ ਚੋਂ।
ਅੱਛਾ, ਤੇ ਕੋਈ ਪਤਾ ਕਿੰਨੀ ਕੁ ਉਮਰ ਜਾਪਦੀ ਹੈ?
ਸਰ, ਤੀਹ ਤੋਂ ਪੈਂਤੀ ਸਾਲ ਜਾਪਦੀ ਆ ਜੀ। ਬਾਕੀ ਇਸ ਵਿਸ਼ੇ ਤੇ ਪੁਲਿਸ ਸਿਵਲ ਲਾਈਨ।
ਤੇ ਕੋਈ ਸੱਟ ਵੱਜੀ ਹੋਈ ਕੋਈ ਤੇ ਕੋਈ ਸ- ਕੋਈ ਜ਼ਖਮ
ਸੱਟ ਕੋਈ ਨਹੀਂ ਵੱਜੀ ਸਰ, ਅਜੇ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਜੀ ਅਜੇ।
ਇਹ ਲੱਗ
ਸੰਦੀਪ, ਉਜਾੜ ਇੰਨਾ ਹੈਗਾ ਅੰਦਰ, ਕਾਫੀ ਅੰਦਰ ਬੋਡੀ ਪਈ ਹੈ। ਤੁਹਾਨੂੰ ਇਤਲਾਹ ਕਿਸ ਨੇ ਦਿੱਤੀ, ਕਿੰਨੇ ਵਜੇ ਦਿੱਤੀ?
ਸਰ, ਸਾਨੂੰ ਅੱਧੇ ਕੁ ਘੰਟੇ ਅੱਧੇ ਘੰਟੇ ਤੋਂ ਉੱਪਰ ਹੋ ਗਏ ਜੀ। ਕੋਈ ਟਾਇਲਟ ਕਰਨ ਆਇਆ ਸੀ ਬੰਦਾ ਜੀ, ਉਹਨੇ ਦੇਖੀ, ਉਹਨੇ ਨਾਲ ਦੀ ਨਾਲ ਸਾਨੂੰ ਇਨਫੋਰਮੇਸ਼ਨ ਦਿੱਤੀ ਜੀ।
ਹਾਂ, ਹੋਰ ਕੀ ਹਾਲਾਤ ਦੇਖੇ ਅੰਦਰ ਜੇ ਬੋਡੀ ਤੋਂ ਇਲਾਵਾ ਹੋਰ ਜੇ ਗੱਲ ਕੀਤੀ ਜਾਵੇ?
ਅੰਦਰ ਜਿਹੜੇ ਸ਼ੀਸ਼ੀਆਂ
ਕਿਸ ਤਰ੍ਹਾਂ ਦੇ ਹਾਲਾਤ ਹਨ?
ਹਾਲਾਤ ਤਾਂ ਸਰ ਖਾਲੀ ਪਲਾਟ ਦੇ ਵਿੱਚ ਕਾਫੀ ਪਏ ਹੋਏ ਸੀਗਾ ਜੀ।
ਸਰ,
ਹਾਂਜੀ।
ਸਰਿੰਜਾਂ ਸੁਰਿੰਜਾਂ ਕਾਫੀ ਪਈਆਂ ਇੱਥੇ, ਟੀਕੇ ਪਏ ਆ, ਸਰਿੰਜਾਂ ਪਈਆਂ ਖਾਲੀ।
ਤੇ ਬਾਕੀ ਬਾਕੀ ਹਾਂਜੀ, ਪੁਲਿਸ ਆਈ ਹੋਈ ਹੈ ਜੀ, ਡੈੱਡ ਬੋਡੀ ਨੂੰ ਹਸਪਤਾਲ ਲੈ ਕੇ ਆ।
ਹਾਂਜੀ, ਇਹ ਅਨਆਇਡੈਂਟੀਫਾਈ ਬੋਡੀ ਹੈਗੀ। ਇਹ ਜਿਹੜਾ ਸਾਡੇ ਇੱਥੇ ਇੱਕ ਜਲੇਬੀ ਵਾਲਾ ਚੌਂਕ ਵੱਜਦਾ, ਇਹਦੇ ਨੇੜੇ ਹੈਗਾ, ਝਾੜੀਆਂ ਹੈਗੀਆਂ, ਝਾੜੀਆਂ ਚੋਂ ਇਹ ਲਾਸ਼ ਮਿਲੀ ਹੈ, ਇਹਦੀ ਸ਼ਨਾਖਤ ਨਹੀਂ ਹੋਈ। ਅਸੀਂ ਸਹਾਰਾ ਜਨਸੇਵਾ ਵਾਲੇ ਬੁਲਾ ਲਏ, ਇਹਨਾਂ ਨੂੰ ਬੁਲਾ ਕੇ ਅਸੀਂ ਤੇ ਇਹਨੂੰ ਮੋਰਚਰੀ 'ਚ ਕਰਾਉਣੇ ਹੈਗੇ, ਇਹਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਸ਼ਨਾਖਤ ਤੋਂ ਬਾਅਦ ਜੈਸੀ ਕਾਰਵਾਈ ਹੋਊਗੀ ਕੰਮ 'ਚ।
ਕਿੰਨੀ ਕੁ ਉਮਰ ਲੱਗਦੀ ਹੈ ਕਿ ਮੁੱਢਲੀ ਜਾਂਚ 'ਚ ਕੀ ਲੱਗਿਆ?
ਉਮਰ ਦੇ ਕਰੀਬ ਇਹਦੀ ਮਤਲਬ ਜਿਹੜੀ ਤੱਕ ਹੁਣ ਦੀ ਜਾਂਚ ਹੈ, ਇਹ ਤੀਹ ਤੋਂ ਲੈ ਕੇ ਪੈਂਤੀ ਸਾਲ ਦੇ ਕਰੀਬ ਕਰੀਬ ਵਿੱਚ ਹੈਗਾ ਜੈਂਟਸ।
ਕਿਸ ਕਿਸ ਹਾਲਾਤ 'ਚ ਸੀ
ਕੁਝ ਮਿਲਿਆ ਇਹਦੀ ਜੇਬ ਦੇ ਵਿੱਚੋਂ ਤਲਾਸ਼ੀ ਦੌਰਾਨ?
ਨਹੀਂ, ਤਲਾਸ਼ੀ ਦੌਰਾਨ ਇਹਦੇ ਕੋਈ ਜਿਹੜੀ ਸ਼ਨਾਖਤ ਸੰਬੰਧੀ ਕੋਈ ਸਾਨੂੰ ਇਸ ਚੀਜ਼ ਦੀ ਨਹੀਂ ਮਿਲੀ ਕੋਈ।
ਆਸ-ਪਾਸ ਕੁਝ ਬਾਡੀ ਦੇ ਪਾਸ ਕੁਝ ਮਿਲਿਆ ਹੋਵੇ?
ਨਹੀਂ ਜੀ, ਬਾਡੀ ਦੇ ਪਾਸ ਕੋਈ ਇਹੋ ਚੀਜ਼ ਨਹੀਂ ਮਿਲੀ ਜਿਹੜੀ ਸਾਨੂੰ।
ਸਰ? ਕਿਸ ਹਾਲਾਤ 'ਚ ਬੋਡੀ ਸੀ ਸਰ?
ਹਾਂ,
ਜ਼ਖਮ ਵਗੈਰਾ ਸੀ?
ਕਿਸ
ਥੋੜ੍ਹਾ ਜਿਹਾ ਇਹਦੇ ਨੱਕ 'ਚੋਂ ਖੂਨ ਆ ਰਿਹਾ ਹੈਗਾ, ਉਸ ਤੋਂ ਬਾਅਦ ਕੋਈ ਲੱਗਦਾ ਕੋਈ ਜਿਵੇਂ ਇਹਨੂੰ ਹੋ ਸਕਦਾ ਕੋਈ ਅਟੈਕ ਆਇਆ ਹੋਵੇ ਜਾਂ ਕੋਈ ਹੋਵੇ, ਉਹ ਜਿਹੜੀ ਆ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜੀ
ਲੱਗਦਾ ਜਾਂ ਕੋਈ ਮ- ਇਹ ਕੋਈ ਲੱਗਦਾ ਜੀ
ਕਿੰਨੇ
ਪਤਾ ਲੱਗੂ।
ਮਰਡਰ?
ਕੁ ਦਿਨ ਪੁਰਾਣੀ ਜਾਪਦੀ ਹੈ ਵੈਸੇ ਤੁਸੀਂ?
ਨਹੀਂ, ਇਹ ਅੱਜ ਕੱਲ੍ਹ ਦੀ ਹੈ, ਬਾਹਲੀ ਪੁਰਾਣੀ ਨਹੀਂ ਹੈਗੀ ਬੋਡੀ।
ਸਰ, ਐਡੇ ਵੱਡੇ ਅਫਸਰਾਂ ਦੇ ਅ, ਨਜ਼ਦੀਕ ਰਿਹਾਇਸ਼ ਹੈਗੀ ਹੈ, ਇੱਥੇ ਖੰਡਰ ਹੋਇਆ, ਕੀ ਲੱਗਦਾ ਨਹੀਂ ਇੱਥੇ ਚਾਰ ਦੀਵਾਰੀ ਪ੍ਰਸ਼ਾਸਨ?
ਨਹੀਂ, ਜੋ ਰਿਹਾਇਸ਼ ਹੈ ਜਿਹੜੀ ਅਫਸਰਾਂ ਦੀ, ਉਹ ਤਾਂ ਇੱਥੋਂ ਕਾਫੀ ਦੂਰ ਆ, ਜਲੇਬੀ ਵਾਲਾ ਚੌਂਕ ਉਹ ਨੇੜੇ ਆ ਜੀ ਇੱਥੋਂ।
ਅੱਛਾ ਜੀ,
ਹਾਂ,
ਤੇ ਰੋਜ਼ਾਨਾ ਹੀ ਇਹ ਨਸ਼ੇੜੀ ਟੀਕੇ ਟੂਕੇ ਲਾਉਂਦੇ ਰਹਿੰਦੇ ਆ, ਕੋਈ ਨਸ਼ਾ ਕਰਦੇ ਆ, ਕਿ ਲੱਗਦਾ ਨਹੀਂ ਪੈਟਰੋਲਿੰਗ ਹੋਣੀ ਚਾਹੀਦੀ ਵੱਧ?
ਇਹ ਏਰੀਆ ਕਿਹੜਾ ਜਿੱਥੇ ਡੈੱਡ ਬੋਡੀ?
ਪੈਟਰੋਲਿੰਗ ਹੈਗੀ, ਬਸ ਚੱਲਦੀ ਹੈ ਕਿ ਸਾਡੀ ਪੈਟਰੋਲਿੰਗ ਕਾਫੀ ਹੈਗੀ ਜੀ, ਪੀਸੀਆਰ ਸਾਡੀ ਐਕਟਿਵ ਹੈਗੀ। ਚਲੋ ਫਿਰ ਵੀ ਸਾਨੂੰ ਅਸੀਂ ਇਹਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਅਰੇ ਜੀ, ਕਿੰਨੇ ਨੇ ਜਿਹੜੇ ਪੋਲੀਥੀਨ ਵੀ ਮਿਲੇ ਆ, ਨਸ਼ੇ ਦੀਆਂ ਸਰਿੰਜਾਂ ਵੀ ਪਈਆਂ ਇੱਥੇ ਇਹ ਲੱਗਦਾ?
ਨਹੀਂ, ਉਹ ਨਹੀਂ, ਸਿਰੰਜ ਤਾਂ ਇਸ ਟਾਈਪ ਤਾਂ ਨਹੀਂ ਸਾਨੂੰ ਦੇਖੀ ਉਹਨੇ, ਮੈਂ ਤਾਂ ਦੇਖੀ ਨਹੀਂ ਕੋਈ ਵੀ ਇੱਥੇ ਜੀ।
ਅੱਛਾ ਜੀ।
ਵਿਅਕਤੀ ਦੀ ਪਹਿਚਾਣ ਹੈ ਤੇ ਇੱਥੋਂ ਲੱਗਦਾ ਕਿ ਬਾਹਰ ਲੱਗਦਾ ਜਿਵੇਂ ਬੰਗਲਾਦੇਸ਼ ਜਾਂ
ਨਹੀਂ, ਕੋਈ ਬਾਹਰਲਾ ਤਾਂ ਹੈ ਜੀ, ਤਾਂ ਇਹਦਾ ਪਤਾ ਲੱਗੂਗਾ ਉੱਥੇ, ਜੇ ਹੋ ਸਕਦਾ ਕੋਈ ਸ਼ਨਾਖਤ ਸੰਬੰਧੀ ਕੋਈ ਆ ਜੇ। ਅਸੀਂ ਬਹੱਤਰ ਘੰਟੇ ਦੀ ਡੈੱਡ ਬੋਡੀ ਰੱਖਾਂਗੇ ਸ਼ਨਾਖਤ ਵਾਸਤੇ, ਉਸ ਤੋਂ ਬਾਅਦ ਕਾਰਵਾਈ ਅਮਲ ਚ ਲਿਆਂਦੀ ਜਾਊ।
ਤੁਹਾਨੂੰ ਕਦੋਂ ਸੂਚਨਾ ਮਿਲੀ ਸੀ ਇੱਥੇ?
ਸਾਨੂੰ ਹੁਣੇ ਪ- ਮੈਨੂੰ ਦਸ ਕੁ ਮਿੰਟ ਪਹਿਲਾਂ ਸੂਚਨਾ ਮਿਲੀ ਹੈ ਜੀ, ਮੌਕੇ ਤੇ ਆ ਗਏ।
ਕਿਹੜੀ ਕਿਹੜੀ ਟੀਮ ਆਈ ਹੈ ਤੁਹਾਡੀ ਇੱਥੇ?
ਸਾਡੀ ਸਿਵਲ ਲਾਈਨ ਦੀ ਟੀਮ ਮੌਕੇ ਤੇ ਆ ਗਈ ਜੀ ਸਾਰੇ।
ਜਿਵੇਂ ਕਿ ਅਸੀਂ ਇਹਨਾਂ ਅਧਿਕਾਰੀਆਂ ਤੋਂ ਸੁਣਿਆ, ਇਉਂ ਲੱਗਦਾ ਹੈ ਕਿ ਕਿਸੇ ਗੱਲ ਤੇ ਪਰਦਾ ਪਾਉਣਾ ਚਾਹੁੰਦੇ ਨੇ ਔਰ ਸਵਾਲਾਂ ਦੇ ਤਸੱਲੀ ਬਖਸ਼ ਜਵਾਬ ਦੇਣ ਤੋਂ ਭੱਜ ਰਹੇ ਨੇ। ਔਰ ਇਹੀ ਹਾਲ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਸੀ ਜਿਹੜੇ ਮੌਕੇ ਤੇ ਪਹੁੰਚੇ ਹੋਏ ਸੀ, ਕਿਉਂਕਿ ਇੱਕ ਇਨਸਾਨ ਤਾਂ ਕਹਿ ਰਿਹਾ ਹੈ ਵੀ ਇੱਥੇ ਸਰਿੰਜਾਂ ਔਰ ਪੰਨੀਆਂ ਖਿਲਰੀਆਂ ਹੋਈਆਂ ਸੀ ਔਰ ਦੂਸਰਾ ਅਧਿਕਾਰੀ ਇਹ ਕਹਿ ਰਿਹਾ ਹੈ ਕਿ ਸਾਨੂੰ ਨਹੀਂ ਪਤਾ। ਇਸ ਦਾ ਮਤਲਬ ਸਿੱਧਾ ਸਿੱਧਾ ਇਹ ਨਿਕਲਦਾ ਹੈ ਕਿ ਇਹ ਲੋਕ ਕੁਛ ਨਾ ਕੁਛ ਛੁਪਾਉਣਾ ਚਾਹੁੰਦੇ ਨੇ ਔਰ ਇਹ ਕਿਉਂ ਛੁਪਾਉਣਾ ਚਾਹੁੰਦੇ ਨੇ, ਇੱਕ ਵੱਡਾ ਸਵਾਲ ਸਾਡੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ ਕਿ ਕੀ ਪੰਜਾਬ ਦੇ ਨੌਜਵਾਨ ਹੁਣ ਇਦਾਂ ਹੀ ਨਸ਼ਿਆਂ ਨਾਲ ਜ਼ਿੰਦਗੀ ਗਵਾਉਣਗੇ, ਇਦਾਂ ਹੀ ਮੌਤ ਦੇ ਮੂੰਹ ਦੇ ਵਿੱਚ ਜਾਂਦੇ ਰਹਿਣਗੇ ਤੇ ਸਰਕਾਰਾਂ ਇਦਾਂ ਹੀ ਮੂਕ ਦਰਸ਼ਕ ਬਣੀਆਂ ਰਹਿਣਗੀਆਂ? ਔਰ ਇਸੇ ਸਵਾਲ ਦਾ ਜਵਾਬ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਤੁਹਾਡੇ ਜਵਾਬ ਸਾਡੇ ਲਈ ਬਹੁਤ ਮਾਇਨੇ ਰੱਖਦੇ।